ਲੰਘੇ ਕੱਲ੍ਹ ਵਿਧਾਨ ਸਭਾ ਦੇ ਵਿੱਚ ਬਹੁਤ ਕੁਝ ਹੋਇਆ, ਨਾ ਸਿਰਫ ਵਿਧਾਨ ਸਭਾ ਦੇ ਅੰਦਰ ਸਗੋਂ ਵਿਧਾਨ ਸਭਾ ਦੇ ਬਾਹਰ ਜੋ ਕੁਝ ਹੋਇਆ ਉਹ ਵੀ ਸੁਰਖੀਆਂ ਦਾ ਇੱਕ ਵੱਡਾ ਹਿੱਸਾ ਬਣ ਗਿਆ। ਵਿਧਾਨ ਸਭਾ ਦੇ ਅੰਦਰ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਆਪਸੀ ਝੜਪ ਜਿਹੜੀ ਆ ਉਹ ਵੇਖਣ ਨੂੰ ਮਿਲੀ, ਪਰ ਵਿਧਾਨ ਸਭਾ ਦੇ ਬਾਹਰ ਭਾਜਪਾ ਜਿਹੜੀ ਹੈ ਉਹ ਧਰਨੇ ਤੇ ਬੈਠ ਗਈ। ਪੰਜਾਬ ਭਾਜਪਾ ਦੇ ਨੁਮਾਇੰਦੇ, ਖਾਸ ਕਰਕੇ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਧਰਨੇ ਤੇ ਬੈਠ ਗਏ, ਆਪਣੇ ਨਾਲ ਮੌਜੂਦਾ ਤੇ ਸਾਬਕਾ ਐਮਐਲਏਜ਼ ਨੂੰ ਲੈ ਕੇ। ਉਹਨਾਂ ਨੇ ਸਿੱਧੇ ਇਲਜ਼ਾਮ ਪੰਜਾਬ ਦੀ ਆਮ ਆਦਮੀ ਪਾਰਟੀ ਦੇ ਉੱਤੇ ਲਗਾਏ ਨੇ। ਨਾ ਸਿਰਫ ਆਮ ਆਦਮੀ ਪਾਰਟੀ ਸਗੋਂ ਕਾਂਗਰਸ ਪਾਰਟੀ ਨੂੰ ਵੀ ਭਾਜਪਾ ਘੇਰਦੀ ਨਜ਼ਰ ਆ ਰਹੀ ਹੈ। ਕਿਸਾਨ ਮੁੱਦਿਆਂ ਦੇ ਉੱਤੇ ਸੁਨੀਲ ਜਾਖੜ ਪਹਿਲਾਂ ਵੀ ਬੋਲੇ ਸੀ, ਪਰ ਉਹਨਾਂ ਦੇ ਬਿਆਨ ਵਿਵਾਦਿਤ ਰਹੇ ਨੇ। ਸੁਨੀਲ ਜਾਖੜ ਨੇ ਪਹਿਲਾਂ ਵੀ ਬਿਆਨ ਜਾਰੀ ਕੀਤੇ ਸੀ, ਪਰ ਕਿਸਾਨ ਉਹਨਾਂ ਦੇ ਉੱਤੇ ਰੋਸ ਜ਼ਾਹਰ ਕਰਦੇ ਨੇ, ਰੋਸ ਪ੍ਰਗਟ ਕਰਦੇ ਨੇ। ਸੁਨੀਲ ਜਾਖੜ ਦੇ ਇਹਨਾਂ ਬਿਆਨਾਂ ਤੋਂ ਬਾਅਦ ਹੁਣ ਦੁਬਾਰਾ ਕਿਸਾਨੀ ਮੁੱਦਿਆਂ ਦੇ ਉੱਤੇ ਸੁਨੀਲ ਜਾਖੜ ਬੋਲਦੇ ਨਜ਼ਰ ਆਏ ਨੇ। ਉਹਨਾਂ ਨੇ ਇੱਕ ਜਾਣਕਾਰੀ ਸਾਂਝੀ ਕੀਤੀ, ਉਹਨਾਂ ਨੇ ਦੱਸਿਆ ਕਿ ਉਹ ਵਿਧਾਨ ਸਭਾ ਸੈਸ਼ਨ ਤੋਂ ਪਹਿਲਾਂ ਕੁਲਤਾਰ ਸੰਧਵਾਂ ਜਿਹੜੇ ਸਪੀਕਰ ਨੇ ਉਹਨਾਂ ਨੂੰ ਮਿਲਣ ਪਹੁੰਚੇ ਸੀ, ਪਰ ਸਪੀਕਰ ਨੂੰ ਜਦੋਂ ਇਹ ਕਹਿਣਾ ਚਾਹੁੰਦੇ ਸੀ ਕਿ ਕਿਸਾਨੀ ਮੁੱਦਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਚਰਚਾ ਜਿਹੜੀ ਆ ਵਿਧਾਨ ਸਭਾ 'ਚ ਕੀਤੀ ਜਾਵੇ, ਉਸ ਤੋਂ ਬਾਅਦ ਉਹਨਾਂ ਨੂੰ ਵਿਧਾਨ ਸਭਾ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ, ਯਾਨੀ ਕਿ ਉਹਨਾਂ ਨੂੰ ਵਿਧਾਨ ਸਭਾ ਦੇ ਅੰਦਰ ਹੀ ਨਹੀਂ ਵੜਨ ਦਿੱਤਾ ਗਿਆ, ਜਿਸ ਵਾਸਤੇ ਸੁਨੀਲ ਜਾਖੜ ਤੇ ਉਹਨਾਂ ਦੇ ਨਾਲ ਉਹਨਾਂ ਦੇ ਸਮਰਥਕ ਜਿਹੜੇ ਨੇ ਉਹ ਵਿਧਾਨ ਸਭਾ ਦੇ ਬਾਹਰ ਹੀ ਧਰਨੇ ਤੇ ਬੈਠ ਜਾਂਦੇ ਨੇ। ਉਹਨਾਂ ਨੇ ਸਾਫ਼ ਕਿਹਾ ਆ ਕਿ ਕਿਸਾਨੀ ਲੀਡਰਾਂ ਨੂੰ ਬਹਿਲਾ ਫੁਸਲਾ ਕੇ, ਕਿਸਾਨਾਂ ਨੂੰ ਬਹਿਲਾ ਫੁਸਲਾ ਕੇ ਕਾਂਗਰਸ ਤੇ ਆਮ ਆਦਮੀ ਪਾਰਟੀ ਆਪਣੇ ਵੋਟ ਬਟੋਰਨਾ ਚਾਹੁੰਦੀ ਹੈ। ਔਰ ਹਾਲ ਹੀ ਦੇ ਵਿੱਚ ਜਿਹੜਾ ਸ਼ੁਭਕਰਨ ਸਿੰਘ ਹੱਤਿਆਕਾਂਡ ਹੋਇਆ ਆ, ਜਿਹੜਾ ਸ਼ੁਭਕਰਨ ਸਿੰਘ ਨੌਜਵਾਨ ਸ਼ਹੀਦ ਹੋਇਆ, ਉਸ ਦੀ ਸ਼ਹਾਦਤ ਵੀ ਇਹਨਾਂ ਦੋਹਾਂ ਪਾਰਟੀਆਂ ਦੇ ਸਿਰ ਦੇ ਉੱਤੇ ਭਾਜਪਾ ਨੇ ਮੜ੍ਹੀ ਹੈ। ਭਾਜਪਾ ਪੰਜਾਬ ਜਿਹੜੀ ਕਿਸਾਨੀ ਮੁੱਦਿਆਂ ਦੇ ਉੱਤੇ ਹਾਲ ਹੀ ਦੇ ਵਿੱਚ ਬੋਲਦੀ ਨਜ਼ਰ ਆਈ ਹੈ, ਉਸ ਧਿਰ ਨੇ ਮੌਜੂਦਾ ਪੰਜਾਬ ਸਰਕਾਰ ਔਰ ਕਾਂਗਰਸ ਦੇ ਉੱਤੇ ਸਿੱਧੇ ਇਲਜ਼ਾਮ ਲਾਏ ਨੇ ਕਿ ਸ਼ੁਭਕਰਨ ਦੀ ਮੌਤ ਦਾ ਜ਼ਿੰਮੇਵਾਰੀ ਜਿਹੜੀ ਹੈ ਉਹ ਇਹਨਾਂ ਦੋਹਾਂ ਪਾਰਟੀਆਂ ਦੇ ਉੱਤੇ ਨੇ। ਇੱਥੋਂ ਤੱਕ ਕਿ ਸੁਨੀਲ ਜਾਖੜ ਨੇ ਇਲਜ਼ਾਮ ਲਾਏ ਨੇ ਕਿ ਦੋਵੇਂ ਪਾਰਟੀਆਂ ਜਿਹੜੀਆਂ ਨੇ ਉਹ ਆਪਣੇ ਸਿਆਸੀ ਹਿੱਤਾਂ ਦੇ ਮੱਦੇਨਜ਼ਰ ਕਿਸਾਨਾਂ ਨੂੰ ਭੜਕਾਉਂਦੀਆਂ ਪਈਆਂ ਨੇ। ਉਹਨਾਂ ਨੇ ਨਾਲ ਦੀ ਨਾਲ ਸਵਾਮੀਨਾਥਨ ਰਿਪੋਰਟ ਦੇ ਵਿੱਚ ਸੀ ਟੂ ਪਲੱਸ ਪੰਜਾਹ ਮੁੱਦੇ ਦੇ ਉੱਤੇ ਐਮਐਸਪੀ ਦੀ ਗਾਰੰਟੀ ਦੇ ਤੇਈ ਦੀਆਂ ਤੇਈ ਫਸਲਾਂ ਬਾਰੇ ਵੀ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਤੇਈ ਦੀਆਂ ਤੇਈ ਫਸਲਾਂ ਦੇ ਉੱਤੇ ਐਮਐਸਪੀ ਮੰਗੀ ਜਾ ਰਹੀ ਹੈ, ਸਰਕਾਰ ਵੀ ਇਸ ਗੱਲ ਨੂੰ ਹੁਲਾਰਾ ਦੇ ਰਹੀ ਹੈ, ਪਰ ਤੇਈ ਫਸਲਾਂ ਦੇ ਵਿੱਚੋਂ ਤੇਈ ਦੀਆਂ ਤੇਈ ਤਾਂ ਪੰਜਾਬ ਦੇ ਵਿੱਚ ਉਗਾਈਆਂ ਹੀ ਨਹੀਂ ਜਾਂਦੀਆਂ, ਉਹਨਾਂ ਦੀ ਉਪਜ ਪੰਜਾਬ ਦੇ ਵਿੱਚ ਹੁੰਦੀ ਨਹੀਂ ਹੈ, ਫਿਰ ਤੇਈ ਦੀਆਂ ਤੇਈ ਫਸਲਾਂ ਦੇ ਐਮਐਸਪੀ ਕਿਸ ਤਰ੍ਹਾਂ ਮਿਲ ਸਕਦੀ ਹੈ? ਉਹਨਾਂ ਨੇ ਦੁਬਾਰਾ ਇੱਕ ਵੱਡਾ ਤੇ ਵਿਵਾਦਿਤ ਬਿਆਨ ਖੜਾ ਕਰ ਦਿੱਤਾ ਜਿਸ ਤੋਂ ਕਿਸਾਨ ਖਫਾ ਹੋ ਸਕਦੇ ਨੇ। ਸੁਨੀਲ ਜਾਖੜ ਦਾ ਇਹ ਵਤੀਰਾ ਜਿਹੜਾ ਆ ਉਹ ਸਾਫ਼ ਪ੍ਰਤੱਖ ਹੁੰਦਾ ਨਜ਼ਰ ਆ ਰਿਹਾ। ਹਾਲਾਂਕਿ ਸੁਨੀਲ ਜਾਖੜ ਨੂੰ ਵੀ ਬਿਆਨ ਮਿਲਦਾ, ਜਵਾਬ ਮਿਲਦਾ ਨਜ਼ਰ ਆਇਆ। ਉਹਨਾਂ ਨੂੰ ਸਾਫ਼ ਕਿਹਾ ਗਿਆ ਹੈ ਕਿ ਉਹ ਵਿਧਾਨ ਸਭਾ ਦੇ ਬਾਹਰ ਧਰਨੇ ਲਾਉਣ ਤੋਂ ਚੰਗਾ ਬੀਜੇਪੀ ਦੇ ਮੁੱਖ ਦਫ਼ਤਰ ਦੇ ਬਾਹਰ ਜਾ ਕੇ ਧਰਨੇ ਲਾਉਣ, ਉੱਥੇ ਜਾ ਕੇ ਕਿਸਾਨਾਂ ਦੇ ਹਿੱਤ ਦੀ ਗੱਲ ਕਰਨ ਤੇ ਉੱਥੇ ਜਾ ਕੇ ਕਿਸਾਨਾਂ ਦੇ ਹਿੱਤ ਦੀ ਗੱਲ ਬਣ ਵੀ ਸਕਦੀ ਹੈ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਸੁਨੀਲ ਜਾਖੜ ਦਾ ਕੀ ਬਿਆਨ ਸਾਹਮਣੇ ਆਇਆ, ਆਓ ਸੁਣ ਲੈਂਦੇ ਹਾਂ।
बताया भी हम अपने दोनों एमएलए बीजेपी के और सारे फॉर्मर एमएलए आके उनसे टाइम पंजाब के मसले पे, किसानी मुद्दे के ऊपर, आज का जो इशू है उसको लेके, जो पंजाब की इंडस्ट्री आज सफ़र कर रही है, आज जहाँ पे उनका नुकसान हो रहा है सारे इंडस्ट्री का, उस मुद्दे को लेके आज उनसे टाइम मांगा था। उन्होंने कहा साढ़े दस बजे आ जाइए।
ये बात जब केजरीवाल साहब के कानों में, भगवंत मान जी के कानों में और कांग्रेस पंजाब की लीडरशिप के कानों में पड़ी तो उन्होंने अब ये जो आपके सामने है हमें रोक रखा है। देखिए, दोनों एमएलए जंगीलाल महाजन जी, अश्विनी शर्मा जी, उनको रोका गया। फॉर्मर एमएलए असेंबली कॉम्प्लेक्स में आने से कोई नहीं रोक सकता इनको। सेशन में ना जा पाए पास के बिना, पर असेंबली कॉम्प्लेक्स तो हम यहाँ आके सारे एमएलए पंजाब के जो एक सौ सतारह पंजाब के चुने नुमाइंदे, उनसे यही बेनती करने आए थे। ये देखिए, पंजाबी में चाहे लिखा हुआ है, पंजाब के एमएलए ये बताएं कि वो कौन सी फसल बीजना चाहते हैं और मैं बीजेपी के प्रधान के तौर पे वादा करता हूं मैं उसकी एमएसपी दिलवा के दूंगा, कोई प्रदर्शन करने की जरूरत नहीं है। हमें ये बताएं कि जो तेईस तेईस फसलों पे एमएसपी की गारंटी मांग रहे हैं, उससे पंजाब का क्या फायदा होगा? और जो पंजाब का जिसका फायदा होता है तो वो बताएं, नहीं तो शुभकर्ण जो पंजाब का नौजवान था वो क्यों मरवाया इन्होंने, क्यों उसको बॉर्डर पे भेजा? देखिए, इन बातों के लिए वहां पे विधानसभा में देखिए, जहां तक हरियाणा विधानसभा की बात, उनके सरकार की बात कर रहे हैं साहब, उनका फर्ज बनता था अट्ठाईस फरवरी तक हरियाणा का सेशन यहीं चल रहा था। अगर सुनील जाखड़ और हमारे साथी यहाँ के धरना दे सकते हैं तो ये कांग्रेस वालों ने क्या क्या पी रखा था? इनके पाँव में मेहंदी लगी हुई थी जो यहाँ पे आके उन्होंने बोला नहीं। सिर्फ और सिर्फ अपने वोटों के लिए ये लोग कर रहे हैं, जो कि पंजाब के लिए बड़ा दुर्भाग्यपूर्ण है।
Subscribe to One India channel and never miss an update.